ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ ਵੀਰਾਂ ਨੂੰ ਜੀ। ਹੋਰ ਠੀਕ ਠਾਕ ਹੈ ਜੀ? ਬਾਈ ਜੀ, ਇੱਕ ਨਾ ਗਰੁੱਪ 'ਚ ਵੀਡੀਓ ਆਈ ਹੈ, ਮੈਂ ਬੰਦੇ ਨੂੰ ਜਾਣਦਾ ਨਹੀਂ ਹੈਗਾ ਤੇ ਨਾ ਇਦਾਂ ਸੋਚਿਓ ਵੀ ਕੋਈ ਮੇਰਾ ਕੋਈ ਜਿਵੇਂ ਲਾ ਲਓ ਕਹਿ ਦਿੰਦੇ ਵੀ ਕੋਈ ਆਪ- ਆਪਣੇ ਬੰਦੇ ਦੇ ਹੱਕ 'ਚ ਵੀਡੀਓ ਪਾ ਰਿਹਾ ਹਨਾ। ਇੱਕ ਦੋਮਣਾ ਕਬੂਤਰ ਕਲੱਬ ਹੈ ਜੀ ਸਾਡੇ ਰੋਪੜ ਜ਼ਿਲ੍ਹੇ ਦਾ ਜੀ, ਉਹਦੇ 'ਚ ਵੀਡੀਓ ਆਈ ਹੈ ਬਾਈ। ਆਪਾਂ ਨੂੰ ਬਹੁਤ ਦੁੱਖ ਲੱਗਿਆ ਬਾਈ ਵੀਡੀਓ ਦੇਖ ਕੇ। ਆਪਣਾ ਕਬੂਤਰਬਾਜ ਭਰਾ ਏ, ਬਾਈ ਦਾ ਆਪਾਂ ਨੂੰ ਪਿੰਡ ਨਹੀਂ ਪਤਾ, ਕੁਝ ਨਹੀਂ ਪਤਾ ਵੀ ਕਿੱਥੋਂ ਦਾ ਹੈ, ਕਿੱਥੋਂ ਦਾ ਨਹੀਂ ਹਨਾ। ਕਬੂਤਰਬਾਜ ਭਰਾ ਨੇ ਬਾਈ ਮਦਦ ਨੂੰ ਪੁਕਾਰ ਕਰੀ ਹੈ ਬਾਈ ਆਪਣੇ ਕਬੂਤਰਬਾਜ ਵੀਰਾਂ ਨੂੰ ਜੀ। ਬਾਈ ਦਾ ਮਕਾਨ ਵੀ ਦੇਖ ਲਿਆ ਤੁਸੀਂ, ਡਿੱਗਿਆ ਬਾਈ, ਵੀਡੀਓ ਦੇ ਵਿੱਚ ਦੇਖ ਹੀ ਲੈਣਾ ਹੈ। ਤੇ ਕਬੂਤਰ ਰੱਖਣ ਨੂੰ ਵੀ ਥਾਂ ਨਹੀਂ ਹੈ। ਤੇ ਜਿ- ਜਿੰਨਾ ਹੋ ਸਕੇ ਸੌ, ਪੰਜਾਹ, ਦੋ ਸੌ, ਤਿੰਨ ਸੌ ਬਾਈ, ਜਿੰਨੀ ਮਦਦ ਹੋ ਸਕੇ ਭਰਾ ਦੀ ਬਾਈ ਮਦਦ ਜ਼ਰੂਰ ਕਰਿਓ, ਕਿਉਂਕਿ ਆਪਣਾ ਕਬੂਤਰਬਾਜ ਭਰਾ ਹੈ ਬਾਈ, ਆਪਣੀ ਛੋਟੀ ਜਿਹੀ ਮਦਦ ਦੇ ਨਾਲ ਬਾਈ ਦਾ ਸਰਕਲ ਚੱਲ ਜਾਊਗਾ ਤੇ ਬਾਈ ਦਾ ਥੋੜਾ ਵਧੀਆ ਸਿਸਟਮ ਬੈਠਣ ਉੱਠਣ ਦਾ ਹੋ ਜਾਊਗਾ ਬਾਈ। ਤੇ ਆਸ ਕਰਦਾ ਬਾਈ ਜਿੰਨੇ ਵੀ ਕਬੂਤਰਬਾਜ ਭਰਾ ਨੇ ਬਾਈ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹੜੀ ਵੀਡੀਓ ਬਾਈ ਮੈਂ ਪਾਉਣ ਲੱਗਿਆ, ਤੇ ਮੈਂ ਨਾਲ ਬਾਰਕੋਡ ਪਾਉਂਗਾ ਜੀ। ਤੇ ਜਿੰਨਾ ਹੋ ਸਕੇ ਵੀਰ ਵੱਧ ਤੋਂ ਵੱਧ ਕਬੂਤਰਬਾਜ ਭਰਾ ਹੋਣ ਦੇ ਨਾਤੇ ਆਪਾਂ ਬਾਈ ਦੀ ਮਦਦ ਕਰਨੀ ਹੈ। ਜਿੰਨਾ ਬਾਈ ਮੈਥੋਂ ਹੋਇਆ ਤੇ ਮੈਂ ਵੀ ਕਰਾਂਗਾ, ਤੇ ਆਪਣੇ ਸਰਕਲ ਦੇ ਬੰਦੇ ਨੇ ਜਿੰਨੇ, ਤੇ ਸਾਰੇ ਬੰਦਿਆਂ ਨੂੰ ਵੀਡੀਓ ਤੇ ਬਾਰਕੋਡ ਪਾਉਂਗਾ ਬਾਈ ਮੈਂ। ਤੇ ਵੱਧ ਤੋਂ ਵੱਧ ਬਾਈ ਮਦਦ ਕਰਿਓ ਭਰਾ ਦੀ, ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਕਿਉਂਕਿ ਆਪਣਾ ਕਬੂਤਰਬਾਜ ਭਰਾ ਏ ਤੇ ਭਰਾ ਤੇ ਸੰਕਟ ਆਇਆ ਜੀ। ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਬਈ ਸਾਰੇ ਭਰਾਵਾਂ ਨੂੰ। ਬਾਈ ਜੀ, ਕੀ ਹਾਲ ਚਾਲ ਆ? ਬਾਈ ਜੀ, ਅੱਜ ਤੁਹਾਨੂੰ ਆਪਾਂ ਆਪਣਾ ਘਰ ਦਿਖਾਉਣੇ ਆ ਬਾਈ। ਕੋਈ ਕਿਸੇ ਨੇ ਬਾਈ ਆਪਣੀ ਬਾਂਹ ਨਹੀਂ ਫੜੀ ਹੈ ਨਾ, ਨਾ ਕਿਸੇ ਮੈਂਬਰ, ਨਾ ਕਿਸੇ ਸਰਪੰਚ ਨੇ ਬਾਈ ਯਾਰ। ਤੇ ਬਈ ਬਹੁਤ ਮਾੜਾ ਹਾਲ ਆ ਬਾਈ। ਦੇਖੋ ਬਾਈ, ਆਪਣਾ ਸਾਰਾ ਘਰ ਆ ਜਿਹੜਾ ਬਾਈ ਮੀਂਹ ਕਰਕੇ ਸਾਰਾ ਪਾਟ ਗਿਆ ਬਾਈ, ਆਪਣਾ ਘਰ-ਬਾਰ ਸੀ ਜਿਹੜਾ। ਆਹ ਦੇਖ ਲਓ ਬਾਈ। ਬਈ ਸਾਰੇ ਭਰਾਵਾਂ ਅੱਗੇ ਬੇਨਤੀ ਹੈ ਬਈ ਯਾਰ ਹੱਥ ਬੰਨ੍ਹ ਕੇ ਕਿ ਬਈ ਆਪਣੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਬਈ। ਤੇ ਆਪਣੇ ਫਾਦਰ ਸਾਹਿਬ ਦੇ ਬਾਈ ਜੀ ਹੱਥ ਕੱਟੇ ਹੋਏ ਆ, ਤੇ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ ਯਾਰ ਕਿ ਆਪਣੇ ਜੋ ਵੀ ਭਰਾ ਮਦਦ ਕਰਨਾ ਚਾਹੁੰਦੇ ਆ ਬਾਈ, ਉਹ ਬਾਈ ਹੱਥ ਬੰਨ੍ਹ ਕੇ ਬੇਨਤੀ ਹੈ ਯਾਰ, ਆਪਾਂ ਨੰਬਰ ਦੇਵਾਂਗੇ ਬਾਈ, ਗੂਗਲ ਪੇ ਨੰਬਰ ਆ। ਦੇਖੋ ਬਾਈ, ਆਪਾਂ ਕਬੂਤਰ ਕਵਾਤਰ ਵੀ ਬਾਈ ਇਸ ਤਰ੍ਹਾਂ ਕੱਢੇ ਹੋਏ ਆ ਬਾਹਰ, ਖੁੱਡੇ ਖੱਡੇ ਵੀ ਸਾਰੇ ਢਹਿ ਗਏ ਬਾਈ। ਬਾਈ ਬਹੁਤ ਬੁਰਾ ਹਾਲ ਆ ਯਾਰ ਮੀਂਹ ਕਰਕੇ। ਤੇ ਭਰਾਵਾਂ ਅੱਗੇ ਬੇਨਤੀ ਹੈ ਬਾਈ ਕਿ ਆਪਣੇ ਇਸ ਗਰੀਬ ਭਰਾ ਦੀ ਬਾਈ ਜ਼ਰੂਰ ਮਦਦ ਕਰੋ ਯਾਰ, ਹਮੇਸ਼ਾ ਕਰਦੇ ਆਏ ਹੋ ਹਨਾ ਸੱਚੇ ਦਿਲੋਂ। ਤੇ ਬਾਈ ਭਰਾਵਾਂ ਅੱਗੇ ਬੇਨਤੀ ਹੈ ਯਾਰ, ਜ਼ਰੂਰ ਆਪਣੇ ਭਰਾ ਦੀ ਬਾਈ ਮਦਦ ਕਰੋ ਯਾਰ, ਜਿੰਨੇ ਜੋਕਰੇ ਹੈਗੇ ਆ, ਕੋਈ ਦਸ ਕੋਈ ਪੰਜ, ਜੋ ਵੀ ਦਸਵੰਧ ਕੱਢਣਾ ਚਾਹੁੰਦਾ ਤਾਂ ਬਾਈ ਯਾਰ ਜ਼ਰੂਰ ਉਹ ਕਰਿਓ ਬਾਈ ਹਨਾ, ਆਪਣੇ ਭਰਾ ਦੀ ਹੈਲਪ ਕਰਿਓ। ਆਹ ਦੇਖੋ ਬਾਈ, ਲੋਹੇ ਦੀਆਂ ਚਾਦਰਾਂ ਥੱਲੇ ਬਾਈ ਆਪਾਂ ਜਿਹੜਾ ਸਮਾਨ ਆ ਬਾਈ ਉਹ ਧਰਿਆ ਹੋਇਆ, ਕਿਉਂਕਿ ਘਰ ਤਾਂ ਤੁਹਾਨੂੰ ਪਤਾ ਸਾਰਾ ਪਾਟ ਗਿਆ ਬਾਈ ਹਨਾ, ਬੁਰਾ ਹਾਲ ਹੋ ਗਿਆ ਬਾਈ। ਸੋ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ ਸਾਰੇ ਭਰਾਵਾਂ ਨੂੰ ਯਾਰ, ਆਪਣੇ ਛੋਟੇ ਭਰਾ ਦੀ ਜ਼ਰੂਰ ਬਾਈ ਮਦਦ ਕਰੋ ਯਾਰ। ਤੇ ਸਾਰਿਆਂ ਅੱਗੇ ਇਹੀ ਬੇਨਤੀ ਹੈ ਬਾਈ, ਇਹੀ ਗੁਜ਼ਾਰਿਸ਼ ਆ। ਆਹ ਦੇਖੋ ਬਾਈ ਘਰ ਦਾ ਹਾਲ ਯਾਰ, ਕੋਈ ਬਾਈ ਕਿਸੇ ਨੇ ਆਪਣੀ ਬਾਂਹ ਨਹੀਂ ਫੜੀ ਆ ਕੇ, ਕਿਸੇ ਮੈਂਬਰ ਕਿਸੇ ਸਰਪੰਚ ਨੇ ਬਾਈ ਯਾਰ। ਤਾਂ ਤੁਹਾਨੂੰ ਬੇਨਤੀ ਆ ਬਾਈ ਯਾਰ, ਜ਼ਰੂਰ ਆਪਣੇ ਭਰਾ ਦੀ ਯਾਰ ਮਦਦ ਕਰੋ ਜ਼ਰੂਰ। ਆਹ ਦੇਖੋ ਬਾਈ ਯਾਰ, ਬਹੁਤ ਬੁਰਾ ਹਾਲ ਹੋ ਗਿਆ ਬਾਈ। ਆ ਪੁੱਤ, ਕੀ ਕਹਿਣਾ ਚਾਹੋਗੇ? ਹਾਂ, ਬੁਲਾ ਦੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ।